ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਘਣੀਆਂ ਪਿੰਡ ਬਾਜੇਖਾਨੇ ਦੇ ਨੇੜੇ ਆ ਤੇ ਇਹਨੂੰ ਜ਼ਿਲ੍ਹਾ ਫਰੀਦਕੋਟ ਪੈਂਦਾ। ਇਹਦੇ ਨੇੜੇ ਮਲੂਕਾ ਪਿੰਡ ਵੀ ਰਹਿ ਜਾਂਦਾ। ਦੂਜੇ ਪਾਸੇ ਰਮਾਣਾ ਅਜੀਤ ਸਿੰਘ ਇਹਦੇ ਨੇੜ ਦਾ ਪਿੰਡ ਆ ਤੇ ਉੱਥੋਂ ਸ਼ੁਰੂ ਬਠਿੰਡਾ ਜ਼ਿਲ੍ਹਾ ਹੋ ਜਾਂਦਾ। ਮਤਲਬ ਫਰੀਦਕੋਟ ਜ਼ਿਲ੍ਹੇ ਦਾ ਲਾਸਟ ਪਿੰਡ ਇਸ ਸਾਈਡ ਦੇ ਉੱਤੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੱਸੋ, ਗਿੱਲ ਡੇਅਰੀ ਫਾਰਮ ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਹੀ ਗਾਵਾਂ ਆਉਂਦੀਆਂ। ਅੱਜ ਦੀ ਵੀਡੀਓ ਦੇ ਦੋ ਨਗ ਹੈ, ਜਿਹਦੇ 'ਚ ਇੱਕ ਇਹ ਵੈੜ ਸੋਹਣੀ ਵੈੜ ਪੂਰੀ ਸੋਹਣੀ ਤਿਆਰ ਹੋਊਗੀ, ਆਸ ਇਹੀ ਹੈ, ਹਜੇ ਕੱਚੀ ਹੈ। ਇੱਕ ਗਾਂ ਥੋੜਾ ਕ੍ਰੋਸ ਬਰੀਡ ਹੈ ਤੇ ਇਹ ਕ੍ਰੋਸ ਵੀ ਇਸ ਢੰਗ ਦੀ ਹੈ ਵੀ ਇਹਦੇ ਤੁਸੀਂ ਜਰਸੀ ਦੇ ਬੱਚੇ ਵਧੀਆ ਲੈ ਸਕਦੇ ਹੋ। ਮੈਂ ਜਰਸੀ ਦੇ ਬੱਚਿਆਂ ਵਾਲੀ ਗੱਲ ਵਾਰ-ਵਾਰ ਕਿਉਂ ਐਡ ਕਰਦਾ, ਕਿਉਂਕਿ ਬਹੁਤ ਸਾਰੇ ਫੋਨ ਆਉਂਦੇ ਰਹਿੰਦੇ ਆ ਵੀ ਅਸੀਂ ਚੰਗੀ ਜਰਸੀ ਲੈਣੀ ਹੈ, ਮਜ਼ਬੂਤ ਹੋਵੇ, ਵੱਡੇ ਢਾਂਚੇ ਦੀ ਹੋਵੇ, ਤਾਂ ਉਹ ਬੈਸਟ ਆਪਸ਼ਨ ਇਹੀ ਰਹਿੰਦੀ ਹੈ ਵੀ ਇਦਾਂ ਦੀਆਂ ਗਾਵਾਂ ਤੋਂ ਜਰਸੀ ਬਰੀਡ ਤਿਆਰ ਕੀਤੀ ਜਾਵੇ, ਕਿਉਂਕਿ ਜਿਹੜੀ ਛੋਟੀ ਜਰਸੀ ਆਉਂਦੀ ਹੈ, ਹਾਲਾਂਕਿ ਬਰੀਡ 'ਚ ਪਿਓਰ ਹੁੰਦੀ ਹੈ, ਪਰ ਓਨਾ ਦੁੱਧ ਨਹੀਂ ਕੱਢਦੀ ਜਿੰਨਾ ਪੰਜਾਬ ਦੇ ਲੋਕ ਆਸ ਕਰਦੇ ਆ। ਸੋ ਇਦਾਂ ਦੀ ਗਾਂ ਖਰੀਦ ਲਿਆ ਕਰੋ, ਬਾਕੀ ਤੁਸੀਂ ਆਪਦੀ ਸਮਝ ਵਰਤਣੀ ਹੈ। ਦੋ ਨਗ ਦਿਖਾਊਂਗਾ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਸ਼ੁਰੂ 'ਚ ਹੀ ਕਹਿਤਾ ਸੀਗਾ ਦੱਸੋ ਵੀ ਜਿਹਨੇ ਪਸ਼ੂ ਖਰੀਦਣਾ ਉਹ ਵੀਰ ਤਸੱਲੀ ਆਪ ਕਰੂਗਾ। ਸ਼ੁਰੂਆਤ ਇਸੇ ਗਾਂ ਤੋਂ ਕਰਦੇ ਹਾਂ, ਬਾਅਦ 'ਚ ਐਚ ਐਫ ਵੱਛੀ ਦਿਖਾਉਣੇ ਆ, ਬੜੀ ਸੋਹਣੀ ਤਿਆਰ ਹੁੰਦੀ ਹੁੰਦੀ ਹੈ। ਗੱਗੂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੱਗੂ, ਅੱਜ ਦੋ ਨਗ ਆਪਣੇ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਗਾਂ ਸੂਆ ਕਿੰਨਾ,
ਇਹ ਦੂਜਾ ਸੂਆ ਸੂਣੀ ਆ ਬਾਈ।
ਕਿੰਨਾ ਟਾਈਮ ਲਊਗੀ, ਕੀ ਰੇਟ ਰਹਿਣਾ ਇਹਦਾ ਬਾਈ?
ਇਹਦੇ ਨੌ ਦਿਨ ਪਏ ਆ ਬਾਈ। ਰੇਟ ਬਾਈ ਦੋਨੇ ਵੈੜਾਂ ਦਾ ਫੋਨ ਤੇ ਕਰਾਂਗੇ, ਕਿਉਂ ਕੱਚੀਆਂ ਤੇ ਜਿਹੜੇ ਮਾਲ ਦੀ ਵੀਡੀਓ ਬਣਾਉਣੀ ਸੀ ਬਾਈ, ਉਹ ਤਾਂ ਹੁਣ ਕੋਈ ਛੱਡਣ ਗਏ ਵੇ ਆ।
ਠੀਕ ਹੈ।
ਇੱਕ ਦੋ ਵੈੜਾਂ ਪਿੰਡ ਦੇ ਬੰਦਿਆਂ ਨਾਲ ਸੌਦਾ ਹੋ ਗਿਆ ਬਾਈ।
ਅੱਛਾ, ਠੀਕ ਹੈ, ਚਾਰ ਨਗ
ਹਾਂ, ਤੇ ਵੈੜ ਮੰਨ ਕੇ ਚੱਲੋ ਜਿੱਦੇ ਤਿਆਰ ਹੋ ਗਈ ਬਾਈ, ਦੇਖਣ ਲਾਇਕ ਹੋ ਗਈ। ਢਿੱਲ ਢੁੱਲ ਵੈੜ ਦੇ ਜਮਾਂ ਸਾਰੇ ਵਰਗਾ ਹਵਾਨਾ।
ਸਹੀ ਖੋਲੀ ਨੂੰ। ਸੋ ਦੋਸਤੋ ਅਜੇ ਦਿਨ ਲੈਂਦੀ ਹੈ ਨੌ ਦਸ ਦਿਨ ਤੁਸੀਂ ਮੰਨ ਲਓ। ਸੂਆ ਇਹਦਾ ਬਾਈ ਨੇ ਤੁਹਾਨੂੰ ਦੱਸਤਾ, ਬਾਕੀ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ। ਹਵਾਨਾ ਅੱਗੇ ਨੂੰ ਵੀ ਚੰਗਾ, ਪਿਛਾਂਹ ਨੂੰ ਵੀ ਹਵਾਨਾ ਚੰਗਾ ਬਣਾਉਂਦੀ ਹੁੰਦੀ ਹੈ।
ਇਹਦੇ ਨਾਲ ਬਾਈ ਪੈਰ ਤੇ ਕੱਲ ਡਾਲਾ ਵੱਜ ਗਿਆ ਥੋੜਾ ਜਿਹਾ, ਉਹ ਤੋਰੇ ਤਾਰੇ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਆਪਾਂ ਘਰ ਤੱਕ ਦੀ ਗਾਰੰਟੀ ਦੇ ਦਾਂਗੇ।
ਅੱਛਾ, ਠੀਕ ਠੀਕ ਹੈ। ਸੋ ਦੋਸਤੋ ਬਾਈ ਕਹਿੰਦਾ ਵੀ ਜਦੋਂ ਤਾਰਨ ਲੱਗੇ ਸੀ ਤਾਂ ਉਦੋਂ ਡਾਲਾ ਜਿਹੜਾ ਗੱਡੀ ਦਾ ਉਹ ਵੱਜ ਗਿਆ ਇਹਦੇ ਪੈਰ ਦੇ ਉੱਤੇ। ਵੈਸੇ ਘਰ ਤੱਕ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਤੁਸੀਂ ਘਰੇ ਆਈ ਗਾਂ ਨੂੰ ਵੀ ਦੇਖ ਲਓਗੇ, ਇਹ ਨਹੀਂ ਗੱਲ ਵੀ ਕੋਈ ਇਹਦੇ 'ਚ ਪ੍ਰੋਬਲਮ ਹੈ। ਮੋੜ ਲਾ ਬਾਈ, ਸਹੀ ਹੈ।
ਬਾਕੀ ਸ਼ਾਈਨਿੰਗ ਸ਼ੋਨਿੰਗ ਬਹੁਤ ਆ ਬਾਈ।
ਸੋ ਢਾਂਚਾ ਚੰਗਾ ਦੋਸਤੋ, ਅੱਗੇ ਨੂੰ ਹਵਾਨਾ ਚੰਗਾ, ਲੰਬਾਈ ਬਹੁਤ ਸੋਹਣੀ ਹੈ, ਸੀਲ ਸ਼ਰੀਫ ਹੈ, ਸੁਭਾਅ ਦੀ ਵੀ ਉਹ ਤੁਸੀਂ ਦੇਖ ਸਕਦੇ ਹੋ। ਬਾਕੀ ਜਿਹਨੂੰ ਚੰਗੀ ਲੱਗੇ ਉਹ ਵੀਰ ਆ ਕੇ ਖਰੀਦ ਸਕਦਾ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ।
ਹਾਂ ਮੈਂ
ਕਮਾਲਾ ਬਾਈ। ਸੋ ਖੜਨੀ ਖੁੜਨੀ ਵੈੜ ਦੀ ਦੱਸੋ ਚੰਗੀ ਹੈ, ਹਵਾਨਾ ਅੱਗੋਂ ਕਾਫੀ ਸ਼ੁਰੂ ਹੁੰਦਾ, ਪਿਛਾਂਹ ਤੱਕ ਆਉਂਦਾ। ਰੇਟ ਫੋਨ ਤੇ ਹੀ ਆ ਦੱਸੋ, ਕਿਉਂਕਿ ਵਪਾਰੀਆਂ ਦੇ ਸੌ ਪੜਦੇ ਹੁੰਦੇ ਆ, ਕਿਉਂਕਿ ਧਾਰ ਸੁਧਾਰ ਸੋ ਇਹਦਾ ਰੁੱਖ ਫੇਰ ਤੁਸੀਂ ਦੇਖ ਸਕਦੇ ਹੋ, ਚੰਗੀ ਸੋਹਣੀ ਗਾਂ ਤਿਆਰ ਹੋਣੀ ਹੈ ਇਹ। ਬਾਕੀ ਗਰਮੀ ਦੀ ਰੁੱਤ ਇਹੋ ਜਿਹੀਆਂ ਗਾਵਾਂ ਕਾਢ ਕੱਢਦੀਆਂ, ਕਿਉਂਕਿ ਗਰਮੀ ਘੱਟ ਮਨਾਉਂਦੀਆਂ, ਥੋੜ੍ਹਾ ਕ੍ਰੋਸ ਅੰਗ ਆ ਜਾਂਦੀਆਂ, ਤਾਂ ਉਹ ਜੇ ਪਸ਼ੂ ਜਿਹੜੇ ਉਹ ਗਰਮੀ ਉਨੀ ਨਹੀਂ ਮਨਾਉਂਦੇ ਜਿੰਨੀਆਂ ਪਿਓਰ ਗਾਵਾਂ ਗਰਮੀ ਮਨਾਉਂਦੀਆਂ। ਉਹ ਜੇ ਤੁਹਾਡੀ ਔਸਤ ਸੰਭਾਲ ਹੈ ਤਾਂ ਤੁਸੀਂ ਇੱਦਾਂ ਦੀ ਗਾਂ ਬਾਰੇ ਸੋਚ ਸਕਦੇ ਹੋ। ਜੇ ਬਹੁਤ ਚੰਗੀ ਸੰਭਾਲ ਰੱਖਦੇ ਹੋ, ਚੰਗਾ ਸਾਂਭ ਲਓਗੇ।
ਤੇ ਬਾਈ ਬਾਕੀ ਐਂ ਦੁੱਧ ਦੱਧ ਨੂੰ ਵੀ ਬੈੜ ਬਹੁਤ ਜ਼ਿਆਦਾ ਚੰਗੀ ਰਹਿਣੀ ਆ, ਭੂਰ ਛਿੱਟੇ ਤੱਕ ਦੀ ਆਪਾਂ ਗਾਰੰਟੀ ਦੇਵਾਂਗੇ ਬੈੜ ਦੀ ਬਾਈ।
ਓਕੇ, ਠੀਕ ਹੈ।
ਚਵਾਈ ਐਡੀ ਚੰਗੀ ਆ, ਬੋਲੇ ਦੇ ਵਿੱਚ ਹੀ ਪਤਾ ਲੱਗਣਾ ਮਾਰਦੀ ਆ।
ਸੋ ਸਹੀ ਹੈ। ਸੋ ਥਣ ਦਾ ਸਾਈਜ਼ ਸੋਹਣਾ ਦੋਸਤੋ, ਹਵਾਨਾ ਅੱਗੇ ਨੂੰ ਚੰਗਾ, ਪਿਛਾਂਹ ਨੂੰ ਹਵਾਨਾ ਚੰਗਾ।
ਥਣ ਦਾ ਸਾਈਜ਼ ਦੇਖੋ ਜੀ।
ਸੋ ਇਹ ਗਾਂ ਪਹਿਲੇ ਨੰਬਰ ਤੇ। ਤੋਂ ਬਾਅਦ ਚ ਜੇ ਮੈਂ ਗੱਲ ਕਰ ਰਿਹਾ ਸੀ, ਜੇ ਕੋਈ ਵੀਰ ਚੰਗੇ ਸੰਭਾਲ ਲੈਂਦਾ ਪਸ਼ੂ ਤਾਂ ਉਹ ਇਸ ਐਚ ਐਫ ਵੈੜ ਬਾਰੇ ਸੋਚ ਸਕਦਾ। ਗੱਗੂ, ਜਿਹੜੀ ਇਹ ਦੋ ਨੰਬਰ ਤੇ ਗਾਂ ਬਾਈ, ਕਿੰਨਵਾਂ ਸੂਆ?
ਹਾਂਜੀ ਬਾਈ, ਇਹ ਵੀਰੇ ਪਲੂਣ ਆ, ਪਹਿਲਾ ਸੂਆ, ਇਹਦੀ ਪੱਚੀ ਮਹੀਨਿਆਂ ਦੀ ਉਮਰ ਆ ਬਾਈ, ਇਹਨੇ ਇੱਕ ਦੰਦ ਸਿੱਟਿਆ ਹਜੇ।
ਹੂੰ,
ਇਹ ਆਪਣੇ ਯਾਰ ਦੋਸਤ ਤੋਂ ਲਈ ਆ ਫਾਰਮ ਦੇ ਵਿੱਚੋਂ ਬਾਈ, ਖੁਦ ਬਰੂਟ ਦੀ ਹੈ, ਇਹ ਵੀ ਇਦਾਂ ਦੇ ਸੀਮਨ ਲੱਗਿਆ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਕਿੰਨੇ ਕੁ ਦਿਨ ਲਊ?
ਦੇਣੇ ਤੇ ਬਾਈ ਅੱਜ ਜਮਾਂ ਜਿਹੜੀ ਲਿਖਤੀ ਮੁਤਾਬਕ ਚੌਦਾਂ ਪਏ ਆ ਜੀ।
ਠੀਕ ਹੈ, ਖੋਲੀ। ਸੋ ਸੋ ਚੌਦਾਂ ਦਿਨ ਪਏ ਆ, ਇੱਕ ਦੰਦ ਹਜੇ ਨੇ ਸਿੱਟਿਆ, ਇਹ ਖੀਰੀਆਂ ਤੋਂ ਦੋਂਦੀਆਂ 'ਚ ਆਉਣੀ ਸ਼ੁਰੂ ਹੋ ਗਈ ਹੈ। ਪੱਚੀ ਕੁ ਮਹੀਨੇ ਬਾਈ ਦੱਸਦਾ ਉਮਰ ਹੈ, ਬਰੂਟ ਦੀ ਆਪ ਹੈ ਤੇ ਏ ਬੀ ਐਸ ਦੇ ਕਿਸੇ ਬੁੱਲ ਦਾ ਸੀਮਨ ਇਹਦੇ ਲੱਗਾ। ਹਵਾਨਾ ਇਹਦਾ ਤੁਸੀਂ ਦੇਖੋਗੇ, ਇਹ ਚੰਗਾ ਤਿਆਰ ਕਰਦੀ ਆਉਂਦੀ ਹੈ, ਰੱਖੂਗੀ ਫਿਕਸ ਹਵਾਨਾ ਤੇ ਹੋਊਗਾ ਘੱਟ ਵਾਲਾ, ਥਣ ਹੱਥੀਂ ਚੁਆਈ ਵਾਲਾ ਰਹੂਗਾ। ਬਾਕੀ ਰੇਟ ਬਾਈ ਕੀ ਰੱਖਦਾ ਇਹਦਾ, ਉਹ ਤੁਸੀਂ ਕਾਲ ਕਰਕੇ ਕਨਫਰਮ ਕਰ ਲਿਓ, ਕਿਉਂਕਿ ਦੋਨਾਂ ਗਾਵਾਂ ਦੇ ਰੇਟ ਫੋਨ ਤੇ ਹੈ।
ਬਾਕੀ ਹਾਈਟ
ਸੋ ਹਾਈਟ ਸੋਹਣੀ ਹੈ ਦੱਸੋ, ਜਿੰਨੇ ਦੀ ਵੀ ਐਸ ਸੂਏ ਖਰੀਦ ਲਓਗੇ, ਮੁੱਲ ਇਹ ਨਹੀਂ ਪਤਾ ਬਾਈ ਕੀ ਕਰੂਗਾ, ਪਰ ਉਹਦੇ ਨਾਲੋਂ ਅਗਲੇ ਸੂਏ 'ਚ ਕੀਮਤ ਵਧਾ ਜੂਗੀ, ਕਿਉਂਕਿ ਛੋਟੀ ਉਮਰ ਦੀ ਵਹਿੜ ਹੈ, ਕੱਦ ਕਾਠ ਚੰਗਾ ਕਰ ਗਈ ਹੈ, ਥਣ ਸੋਹਣਾ ਰੱਖਿਆ, ਥਣਾਂ 'ਚ ਬਿੱਥੀ ਚੰਗੀ ਹੈ, ਤਾਂ ਆਟੋਮੈਟਿਕ ਇੱਦਾਂ ਦਾ ਪਸ਼ੂ ਆ ਦੂਜੇ ਸੂਏ 'ਚ ਕੀਮਤ ਆਪਦੀ ਵਧਾ ਜਾਂਦਾ ਹੁੰਦਾ, ਕਿਉਂਕਿ ਢਾਂਚੇ ਦਾ ਵਿਕਾਸ ਹੀ ਹੋਣਾ ਸੂਏ ਦੇ ਵਿੱਚ। ਇੱਕ ਸਾਲ ਇਹਨੇ ਲੈਣਾ, ਅਗਲੇ ਸਾਲ ਤੱਕ ਇਹਦੀ ਹਾਈਟ ਲੈਂਥ ਵੀ ਵਧੂਗੀ।
ਪਣੂ ਬਣੂ ਦੀ ਤਾਂ ਬਹੁਤ ਜ਼ਿਆਦਾ ਕਸਰ ਬੈਠ ਦੀ ਬੱਚੀ ਬਾਈ, ਫੇਸ ਫੂਸ ਦੀ ਬਹੁਤ ਜ਼ਿਆਦਾ ਸੋਹਣੀ
ਸਹੀ ਹੈ। ਸੋ ਇਹ ਬਿੱਥੀ ਚਾਰਾਂ ਥਣਾਂ ਦੇ ਵਿੱਚ ਸੋਹਣੀ ਹੈ, ਢਾਂਚਾ ਤੁਸੀਂ ਦੇਖ ਹੀ ਰਹੇ ਹੋ। ਸੋ ਜਿਹਨੂੰ ਪਸੰਦ ਆਵੇ ਤਾਂ ਸੰਪਰਕ ਬਾਈ ਨਾਲ ਕਰ ਸਕਦੇ ਹੋ। ਇਹ ਦੋ ਗਾਵਾਂ ਅੱਜ ਦੀ ਵੀਡੀਓ ਦੇ ਵਿੱਚ ਵਿਕਰੀ ਵਾਲੀਆਂ, ਇੱਕ ਐਚ ਐਫ ਵਾਲਾ ਪੱਖ ਪਿਓਰ ਵਾਲਾ ਤੇ ਦੂਜੀ ਕ੍ਰੋਸ ਵੈੜ ਜਿਹੜੀ ਗਾਂ ਜਿਹੜੀ ਉਹ ਵਿਕਾਊ ਆ। ਤੁਸੀਂ ਜਿਹੜੀ ਗਾਂ ਤੁਹਾਨੂੰ ਜਚੂਗੀ ਉਹਦਾ ਸੌਦਾ ਬਾਈ ਦੇ ਨਾਲ ਫੋਨ ਦੇ ਉੱਤੇ ਰਲਾ ਸਕਦੇ ਹੋ। ਬਾਕੀ ਪਸ਼ੂ ਆ ਕੇ ਪਾਸ ਕਰਿਆ ਕਰੋ, ਜ਼ਰੂਰੀ ਹੁੰਦਾ, ਕਿਉਂਕਿ ਪੈਸੇ ਤੁਸੀਂ ਲਾਉਣੇ ਆ ਤਾਂ ਬਿਹਤਰ ਇਹੀ ਆ ਵੀ ਜਿਹੜੀ ਚੀਜ਼ ਖਰੀਦਣੀ ਉਹ ਪੂਰੀ ਟਣਕਾ ਕੇ ਖਰੀਦੀ ਜਾਵੇ। ਚਾਰਾਂ ਥਣਾਂ 'ਚ ਬਿੱਥੀ ਬਹੁਤ ਸੋਹਣੀ, ਅਗਾੜੀ ਚੰਗੀ ਰੱਖੂਗੀ, ਬਾਕੀ ਹਾਈਟ ਲੈਂਥ ਸੋਹਣੀ ਹੈ, ਹਜੇ ਉਮਰ ਛੋਟੀ ਹੈ।
ਆ। ਬੈਠ ਦਾ ਪੱਚੀ ਕਿਲੋ ਦਾ ਦੁੱਧ ਦੱਸਿਆ ਬਈ ਮਾਲਕਾਂ ਨੇ ਜਿਹੜੇ ਬੰਦੇ ਦਾ ਲਈ ਆ।
ਠੀਕ ਹੈ। ਸੋ ਸੋ ਦੁੱਧ ਚੰਗਾ ਦੱਸਿਆ, ਪਰ ਤੁਸੀਂ ਕਿੰਨਾ ਚੋਲੋਗੇ ਤੁਸੀਂ ਸਮਝਣਾ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।